ਕੀ ਕਰਨ ਵਿਚਾਰੇ ਉਹ, ਉਹਨੂੰ ਡਰ ਹੀ ਸਕੂਲ ਦਾ ਲੱਗਿਆ ਰਹਿੰਦਾ। ਬਚਪਨ ਹੀ ਖਤਮ ਕਰਕੇ ਰੱਖਤਾ। ਓਡੇ ਓਡੇ ਬਸਤੇ ਹੋ ਗਏ, ਐਡੇ ਐਡੇ, ਵੀ ਐਮਐਲਏ ਨੇ ਕਹਿਤਾ ਜਾਂ ਮੰਤਰੀ ਨੇ ਕਹਿਤਾ ਵੀ ਯਾਰ ਨੰਬਰ ਘੱਟ ਨੇ ਪਰ ਬੰਦਾ ਆਪਣਾ ਨਾ।
ਪੰਜਾਬ ਸਰਕਾਰ ਦੇ ਵੱਲੋਂ ਵੱਡਾ ਐਲਾਨ ਕਰ ਦਿੱਤਾ ਗਿਆ। ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਨ ਵਾਲੇ ਵਿਦਿਆਰਥੀਆਂ ਦੇ ਲਈ ਖਾਸ ਤੌਰ ਤੇ ਇਹ ਐਲਾਨ ਕੀਤਾ ਗਿਆ। ਅੱਜ ਜਦੋਂ CM ਮਾਨ ਪੰਜਾਬ ਭਰ ਦੇ ਟੌਪਰ ਵਿਦਿਆਰਥੀਆਂ ਨੂੰ ਸਨਮਾਨਿਤ ਕਰ ਰਹੇ ਸੀ, ਉਹਨਾਂ ਦੀ ਹੌਸਲਾ ਅਫਜ਼ਾਈ ਕਰਨ ਦੇ ਲਈ ਚੰਡੀਗੜ੍ਹ ਦੇ ਵਿੱਚ ਇੱਕ ਪ੍ਰੋਗਰਾਮ ਰੱਖਿਆ ਗਿਆ ਸੀ। ਉਸ ਪ੍ਰੋਗਰਾਮ ਦੇ ਵਿੱਚ ਇਹ ਐਲਾਨ ਕੀਤਾ ਗਿਆ ਕਿ ਹੁਣ ਜਿਹੜੇ ਪਹਿਲੇ ਸਥਾਨਾਂ ਤੇ ਵਿਦਿਆਰਥੀ ਰਹਿਣਗੇ ਜ਼ਿਲ੍ਹਿਆਂ ਦੇ ਵਿੱਚੋਂ ਔਰ ਪੰਜਾਬ ਭਰ ਦੇ ਵਿੱਚੋਂ 10ਵੀਂ ਅਤੇ 12ਵੀਂ ਦੇ ਵਿਦਿਆਰਥੀ ਜਿਹੜੇ ਪਹਿਲੇ ਸਥਾਨਾਂ ਤੇ ਆਉਣਗੇ, ਤਾਂ ਉਹਨਾਂ ਨੂੰ ਹਵਾਈ ਜਹਾਜ਼ ਦੀ ਸੈਰ ਕਰਾਈ ਜਾਵੇਗੀ। ਪੰਜਾਬ ਸਰਕਾਰ, ਮੁੱਖ ਮੰਤਰੀ CM ਮਾਨ ਨੇ ਇਸ ਦੇ ਲਈ ਆਦੇਸ਼ ਵੀ ਜਾਰੀ ਕਰ ਦਿੱਤਾ ਹੈ। ਸਿੱਖਿਆ ਮੰਤਰੀ ਨੂੰ ਕਿਹਾ ਗਿਆ ਕਿ ਉਹ ਇਹਨਾਂ ਬੱਚਿਆਂ ਦੇ ਲਈ ਪ੍ਰਬੰਧ ਕਰਨ, ਉਹਨਾਂ ਨੂੰ ਹਵਾਈ ਯਾਤਰਾ ਕਰਵਾਈ ਜਾਵੇ, ਇਤਿਹਾਸਕ ਸਥਾਨ ਔਰ ਸਿੱਖਿਆ ਨਾਲ ਜੁੜੇ ਸੰਸਥਾਨਾਂ ਦੀ ਯਾਤਰਾ ਉਹਨਾਂ ਨੂੰ ਕਰਵਾਈ ਜਾਵੇਗੀ ਔਰ ਇਸ ਤੇ ਸਾਰਾ ਖਰਚਾ ਪੰਜਾਬ ਸਰਕਾਰ ਦੇ ਵੱਲੋਂ ਕੀਤਾ ਜਾਵੇਗਾ। ਖਾਸ ਤੌਰ ਤੇ ਅੱਜ ਜਦੋਂ ਮੁੱਖ ਮੰਤਰੀ ਮਾਨ ਬੱਚਿਆਂ ਨੂੰ ਸਨਮਾਨਿਤ ਕਰ ਰਹੇ ਸੀ, ਤਾਂ ਰਕੇਸ਼ ਸ਼ਰਮਾ, ਜੋ ਕਿ ਜੀਰਾ ਦੇ ਇੱਕ ਸਰਕਾਰੀ ਸਕੂਲ ਦੇ ਪ੍ਰਿੰਸੀਪਲ ਨੇ, ਉਹਨਾਂ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਕਿ ਉਹਨਾਂ ਨੇ ਮੈਰਿਟ ਦੇ ਪੱਧਰ ਨੂੰ ਉੱਚਾ ਚੁੱਕਣ ਲਈ ਵਿਦਿਆਰਥੀਆਂ ਨੂੰ ਅਜਿਹੇ ਤਰ੍ਹਾਂ ਦੇ ਸਨਮਾਨ ਦਿੱਤੇ ਔਰ ਅਜਿਹਾ ਤਰ੍ਹਾਂ ਦਾ ਲਾਲਚ ਦਿੱਤਾ ਜਿਸ ਨਾਲ ਉਹਨਾਂ ਦਾ ਕੰਪੀਟੀਸ਼ਨ ਆ ਜਿਹੜਾ ਇੱਕ ਹੈਲਦੀ ਕੰਪੀਟੀਸ਼ਨ ਉਹਨਾਂ ਦੇ ਵਿੱਚ ਵਧੇ। ਤਾਂ ਹੁਣ ਪੰਜਾਬ ਸਰਕਾਰ ਨੇ ਵੀ ਉੱਥੋਂ ਇਸ ਪ੍ਰੋਗਰਾਮ ਨੂੰ ਅੱਗੇ ਤੋਰਿਆ ਤੇ ਪੰਜਾਬ ਭਰ ਦੇ ਵਿੱਚੋਂ ਜਿੰਨੇ ਵੀ ਵਿਦਿਆਰਥੀ 10ਵੀਂ ਅਤੇ 12ਵੀਂ ਦੇ ਵਿੱਚੋਂ ਪਹਿਲੇ ਸਥਾਨ ਤੇ ਆਉਣਗੇ, ਤਾਂ ਉਹਨਾਂ ਨੂੰ ਹਵਾਈ ਯਾਤਰਾ ਕਰਵਾਈ ਜਾਵੇਗੀ। ਇਸ ਦੇ ਨਾਲ ਹੀ ਮੁੱਖ ਮੰਤਰੀ ਹੋਰ ਕੀ ਕਹਿ ਰਹੇ ਨੇ, ਉਹ ਵੀ ਤੁਹਾਨੂੰ ਸੁਣਾ ਦਿੰਨੇ ਹਾਂ।
ਕੀ ਕਰਨ ਵਿਚਾਰੇ ਉਹ, ਉਹਨੂੰ ਡਰ ਹੀ ਸਕੂਲ ਦਾ ਲੱਗਿਆ ਰਹਿੰਦਾ। ਉਹ ਅਸੀਂ ਕੀਤਾ ਸੀ ਕਿਸੇ ਸੀਡੀ 'ਚ, ਪਤਾ ਨੀ ਜੁਗਨੂ 'ਚ ਕਿਤੇ, ਕਹਿੰਦੇ ਵੀ ਯਾਰ ਇਹ ਆਪਣੇ ਵੇਲੇ ਤਾਂ ਪਹਿਲੀ ਕੱਚੀ ਹੁੰਦੀ ਸੀ, ਉਦੋਂ ਬਾਅਦ ਸਾਰੀਆਂ ਪੱਕੀਆਂ ਹੁੰਦੀਆਂ ਸੀ ਬਸ। ਵੀ ਆਹ ਹੁਣ ਕੀ ਚੱਲ ਪਿਆ ਵੀ LKG। LKG ਦਾ ਮਤਲਬ, ਮੈਂ ਕਿਹਾ ਵੀ LKG ਬੱਚੇ ਬਹੁਤ ਛੋਟੇ ਹੁੰਦੇ ਨੇ, LKG ਦਾ ਮਤਲਬ ਹੈ ਲਟਾ ਕੇ ਗਿਣਤੀ, ਵੀ ਮੈਂ ਲੇਟੇ ਪਏ ਇਹਨਾਂ ਨੂੰ ਗਿਣਤੀ ਲਾ ਲਓ ਕਿੰਨੇ ਆ ਗਏ, ਠੀਕ ਹੈ। ਉਹ ਕਹਿੰਦਾ ਫਿਰ UKG, ਮੈਂ ਕਿਹਾ ਉਠਾ ਕੇ ਗਿਣਤੀ। ਇੰਨਾ ਕੁ ਬਸ ਫਰਕ, ਜੋ ਥੋੜਾ ਵੱਡੇ ਹੋ ਜਾਂਦੇ UKG ਵਾਲੇ, ਹੈ ਨਾ। ਸੋ ਸਾਡੇ ਤਾਂ ਪਹਿਲੀ ਕੱਚੀ ਹੁੰਦੀ ਸੀ, ਮੁੜ ਕੇ ਸਾਰੀਆਂ ਪੱਕੀਆਂ ਹੁੰਦੀਆਂ ਸੀ। ਤਾਂ ਬਚਪਨ ਹੀ ਖਤਮ ਕਰਕੇ ਰੱਖਤਾ। ਓਡੇ ਓਡੇ ਬਸਤੇ ਹੋ ਗਏ ਐਡੇ ਐਡੇ। ਹੁਣ ਥੋੜਾ ਜਿਹਾ ਅਸੀਂ ਡਿਜੀਟਲ ਕਰ ਰਹੇ ਹਾਂ ਬਸਤੇ ਬੁਸਤਿਆਂ ਤੋਂ, ਉਹ ਪੜ੍ਹਾਈ ਜਿਹੜਾ ਰੱਟਾ ਲਾਉਣ ਵਾਲੀ ਆ ਉਹ ਤੋਂ ਬਦਲ ਕੇ ਹੁਣ ਪੜ੍ਹਾਈ ਹੋਰ ਕਿਸਮ ਦੀ ਹੈ। ਹੁਣ ਪੜ੍ਹਾਈ ਜਿਹੜੀ ਹੈ ਉਹ ਸਕਿੱਲ ਵਾਲੀ ਹੈ, ਜਿਹੜੀ ਜ਼ਿੰਦਗੀ 'ਚ ਕੰਮ ਆਵੇ ਉਹ ਪੜ੍ਹਾਈ ਪੜ੍ਹਾਈ ਹੈ। ਨਹੀਂ ਤਾਂ ਫਿਰ ਪਹਿਲਾਂ MBD ਗਾਈਡਾਂ ਹੁੰਦੀਆਂ ਸੀ ਸਾਡੇ ਵੇਲੇ ਤਾਂ, ਲਾਈ ਜਾਓ ਰੱਟੇ, ਹੈ ਨਾ। ਤੋ ਫਿਰ ਵੈਰੀ ਵੈਰੀ ਇੰਪੋਰਟੈਂਟ ਜਾਂ ਕੋਈ ਉਂਗਲ ਜਿਹੀ ਛਪੀ ਹੁੰਦੀ ਸੀ, ਹੈ ਨਾ। ਤੇ ਉਹ ਇਹੋ ਜਿਹੇ ਵੀ ਸਾਡੇ ਦੇਖੇ ਗਏ ਆ ਵੀ ਉਹਨੂੰ ਪਰਚੀਆਂ ਭੇਜਤੀਆਂ ਬਾਹਰੋਂ ਲੇਖ ਦੀਆਂ, ਤੇ ਲੇਖ ਪੂਰਾ ਫੇਰ ਵੀ ਨਹੀਂ ਲਿਖ ਕੇ ਆਇਆ। ਉਹਨੂੰ ਪੁੱਛਿਆ, ਯਾਰ ਤੈਨੂੰ ਪੌਣਾ ਘੰਟਾ ਪਹਿਲਾਂ ਲੇਖ ਭੇਜਤਾ ਸੀ ਬਾਹਰੋਂ, ਤੂੰ ਲਿਖ ਕੇ ਕਿਉਂ ਨਹੀਂ ਆਇਆ? ਕਹਿੰਦਾ ਲੇਖ ਤਾਂ ਯਾਰ ਮੈਂ ਲਿਖ ਦਿੰਦਾ, ਪਰ ਉਹ ਉਂਗਲ ਜਿਹੀ ਬਣਾਉਣ ਤੇ ਬਹੁਤ ਟਾਈਮ ਲੱਗ ਗਿਆ। ਉਹਨੇ ਐਗਜ਼ਾਮੀਨਰ ਨੂੰ ਤਾਂ ਕੱਟਣਾ ਹੀ ਹੈ ਵੀ ਇਹਨੇ ਤਾਂ ਦੇਖ ਕੇ ਦੇਖ ਕੇ ਕੀਤਾ ਹੋਇਆ ਕੰਮ ਇਹ।
ਇਹ ਹਜੇ ਵੀ ਪਏ ਨੇ। ਹੋਰ ਐਗਜ਼ਾਮਪਲ ਦਿੰਨਾ ਤੁਹਾਨੂੰ। ਸਾਡੇ ਬੱਚਾ ਸੀ ਇੱਕ, 10ਵੀਂ ਚ ਪੇਪਰ ਦਿੰਦਾ ਸੀ, ਫਲਾਈਂਗ ਆ ਗਈ, ਤਾਂ ਉਹਨੇ ਬਾਂਹ ਤੇ ਕੁਝ ਲਿਖਿਆ ਹੋਇਆ ਸੀ। ਫਲਾਈਂਗ ਵਾਲਿਆਂ ਨੇ ਕਿਹਾ ਵੀ ਬਾਂਹ ਤੇ ਲਿਖਿਆ ਹੋਇਆ ਤੂੰ, ਉਹਤੇ ਨਕਲ ਦਾ ਕੇਸ ਬਣ ਗਿਆ। ਉਹ ਗਿਆ ਫਿਰ ਐਮਐਲਏ ਸਾਹਿਬ ਕੋਲੇ, ਢੀਂਡਸਾ ਸਾਹਿਬ ਸੀ ਸਾਡੇ ਦਾ ਸੰਗਰੂਰ ਜਦੋਂ, ਕਹਿੰਦੇ ਵੀ ਆਪਣੇ ਬੱਚੇ ਦਾ ਕੇਸ ਬਣ ਗਿਆ ਜੀ, ਫਿਰ ਅਸੀਂ ਤਾਂ ਤੁਹਾਡੇ ਜਮਾਂ ਪੱਕੇ ਵਰਕਰ ਆਂ ਜੀ। ਉਹਨੇ ਬੋਰਡ ਦੇ ਚੇਅਰਮੈਨ ਨੂੰ ਫੋਨ ਕੀਤਾ ਵੀ ਐਂ ਕਰਕੇ ਬੱਚਾ ਹੈ, ਆਹ ਰੋਲ ਨੰਬਰ ਹੈ ਤੇ ਆਹ ਦੇਖ ਲਿਓ ਯਾਰ। ਉਹ ਬੋਰਡ ਦਾ ਚੇਅਰਮੈਨ ਕਹਿੰਦਾ ਵੀ ਦੇਖੋ ਗੱਲ ਇਹ ਹੈ, ਕੇਸ ਤਾਂ ਹੁਣ ਪੈ ਗਿਆ, ਹੁਣ ਇਹਦੀ ਮੇਰੇ ਕੋਲ ਪੇਸ਼ੀ ਹੋਊਗੀ, ਪੇਸ਼ੀ 'ਚ ਮੈਨੂੰ ਇਹ ਬੱਚਾ ਤਿੰਨ ਗੱਲਾਂ ਕਹਿ ਦੇ, ਮੈਂ ਬਰੀ ਕਰ ਦੇਣਾ। ਇੱਕ ਤਾਂ ਇਹ ਕਹਿ ਦੇ ਵੀ ਕੱਲ ਪੇਪਰਾਂ ਦੀ ਤਿਆਰੀ ਕਰਨ ਵੇਲੇ ਬਾਂਹ ਤੇ ਲਿਖਿਆ ਸੀ, ਮੈਂ ਮਿਟਾਉਣਾ ਭੁੱਲ ਗਿਆ ਜੀ। ਦੂਜਾ ਇਹ ਕਹਿ ਦੇ ਜੀ ਕਿ ਇਹ ਜਦੋਂ ਮੈਨੂੰ ਫਲਾਈਂਗ ਆਈ ਉਦੋਂ ਇਹ 'ਚੋਂ ਸਮਝ ਵੀ ਨਹੀਂ ਆਉਂਦਾ ਸੀ ਕੁਛ, ਵੀ ਊਈਂ ਸਿਆਹੀ ਦੇ ਸ਼ੱਕ 'ਚ ਹੀ ਫੜ ਲਿਆ ਜੀ। ਤੀਜਾ ਇਹ ਜੇ ਵੀ ਸਮਝ ਵੀ ਆਉਂਦਾ ਹੋਇਆ ਤਾਂ ਇਹਦੇ 'ਚੋਂ ਪੇਪਰ 'ਚ ਕੁਛ ਨਹੀਂ ਆਇਆ ਜੋ ਮੈਂ ਲਿਖਿਆ ਸੀ। ਮੈਂ ਤਿੰਨ ਗੱਲਾਂ ਲਿਖ ਕੇ ਮੈਨੂੰ ਕਹਿ ਦੇ, ਮੈਂ ਬਰੀ ਕਰ ਦੇਣਾ। ਉਹ ਆ ਗਿਆ ਬੱਚਾ ਉਹ, ਮੈਂ ਉਦੋਂ ਕਲਾਕਾਰ ਤੌਰ ਤੇ ਫੇਮਸ ਸੀ, ਤੇ ਬੋਰਡ ਦੇ ਚੇਅਰਮੈਨ ਨੇ ਫੋਨ ਕੀਤਾ ਵਾਪਸ ਐਮਐਲਏ ਸਾਹਿਬ ਨੂੰ, ਕਹਿੰਦੇ ਕਿਹੜਾ ਪਿੰਡ ਹੈ ਜਵਾਕ ਦਾ? ਕਹਿੰਦੇ ਸਤੌਜ ਹੈ ਜੀ। ਕਹਿੰਦਾ ਅੱਛਾ ਭਗਵੰਤ ਮਾਨ ਵਾਲਾ ਸਤੌਜ? ਹਾਂ ਹਾਂਜੀ। ਫਿਰ ਤਾਂ ਠੀਕ ਹੈ। ਕਹਿੰਦਾ ਉਹ ਕਹਿੰਦੇ ਕੀ ਹੋ ਗਿਆ? ਕਹਿੰਦੇ ਹੁਣ ਮੈਨੂੰ ਸਮਝ ਨਹੀਂ ਆਉਂਦੀ ਮੈਂ ਕਰਾਂ ਕੀ, ਫੈਸਲਾ ਕੀ ਲਵਾਂ। ਉਹ ਕਹਿੰਦੇ ਕੀ ਹੋ ਗਿਆ ਜੀ? ਕਹਿੰਦੇ ਜਿਹੜੀਆਂ ਤਿੰਨ ਗੱਲਾਂ ਮੈਂ ਕਹਿਣ ਵਾਸਤੇ ਕਹੀਆਂ ਸੀ ਵੀ ਕਹਿ ਦੀ, ਉਹ ਵੀ ਬਾਂਹ ਤੇ ਲਿਖ ਕੇ ਲਿਆਇਆ। ਕਹਿੰਦੇ ਮੈਨੂੰ ਸਮਝ ਨਹੀਂ ਆ ਰਹੀ ਮੈਂ ਇਹਨੂੰ ਬਰੀ ਕਰਾਂ ਜਾਂ ਹੋਰ ਸਜ਼ਾ ਦੇਵਾਂ। ਇਹੋ ਜਿਹੇ ਵੀ ਪਏ ਆਪਣੇ ਕੋਲੇ ਨਮੂਨੇ। ਸੋ ਮੈਂ ਤੁਹਾਨੂੰ ਤਾਂ ਹੀ ਤਾਂ ਕਹਿਣਾ ਵੀ ਆਹ ਇੱਕ ਦੋ ਆ ਦੋ ਕੁ ਨੇ ਬਚਾ ਲਈ ਇੱਜ਼ਤ, ਬਾਕੀ ਤਾਂ ਬਾਹਾਂ ਬੂਹਾਂ ਵਾਲੀਆਂ ਤਾਂ। ਬਾਕੀ ਸਾਰੀਆਂ ਕੁੜੀਆਂ ਪੜ੍ਹੀ ਜਾਂਦੀਆਂ ਰਹਿੰਦੀਆਂ, ਫਸਟ ਆਉਂਦੀਆਂ। ਤੁਹਾਨੂੰ ਵਧਾਈਆਂ, ਸਾਡੀਆਂ ਧੀਆਂ ਸਾਡੀਆਂ ਭੈਣਾਂ ਬਹੁਤ ਤਰੱਕੀ ਕਰ ਰਹੀਆਂ ਨੇ ਔਰ ਹਰ ਫੀਲਡ 'ਚ ਕਰ ਰਹੀਆਂ ਨੇ, ਮੌਕੇ ਮਿਲਣਗੇ, ਉਡਾਰੀਆਂ ਮਾਰੋ, ਹੈ ਨਾ, ਔਰ ਮਾਪਿਆਂ ਦਾ, ਪਿੰਡ ਦਾ, ਇਲਾਕੇ ਦਾ, ਪੰਜਾਬ ਦਾ, ਦੇਸ਼ ਦਾ ਨਾਮ ਰੌਸ਼ਨ ਕਰੋ। ਤੁਹਾਨੂੰ ਬਹੁਤ ਬਹੁਤ ਇਸ ਗੱਲ ਦੀਆਂ ਵਧਾਈਆਂ ਕਿ ਤੁਸੀਂ ਬੜੀ ਦੂਰੋਂ ਦੂਰੋਂ ਚੱਲ ਕੇ ਛੋਟੇ ਸੱਦੇ ਤੇ ਤੁਸੀਂ ਇੱਥੇ ਪਹੁੰਚੇ ਹੋ ਤੇ ਤੁਹਾਡਾ ਚੱਲਿਆ ਹੋਇਆ ਇੱਕ ਕਦਮ ਸਾਡੇ ਸਿਰ ਮੱਥੇ। ਔਰ ਮੈਂ ਫੇਰ ਇੱਕ ਵਾਰੀ ਸਾਰੇ ਟੀਚਰਸ ਸਾਹਿਬਾਨ ਦਾ, ਔਰ ਇੱਕ ਮੈਂ ਹੋਰ ਜਿਹੜੀ ਗੱਲ ਉਹ ਕਹੀ ਸੀਗੀ ਜ਼ੀਰੇ ਵਾਲੀ ਕੁੜੀ ਨੇ ਕਿ ਸਾਡੇ ਜਿਹੜੇ ਪ੍ਰਿੰਸੀਪਲ ਸਾਹਿਬ ਜਿਹੜੇ ਮੈਰਿਟ 'ਚ ਆਉਂਦੇ ਉਹਨਾਂ ਨੂੰ ਜਹਾਜ਼ਾਂ ਦਾ ਝੂਟਾ ਦਿੰਦੇ ਆ। ਇਹ ਤਾਂ ਇੱਕ ਸਕੂਲ ਦਾ ਉਹਨਾਂ ਨੇ ਆਪਣਾ ਸ਼ੁਰੂ ਕਰ ਲਿਆ, ਚਲੋ, ਪਰ ਬੈਂਸ ਸਾਹਿਬ ਆਪਣੇ ਕੋਲੇ ਬਜਟ ਹੈਗਾ, ਜਿਹੜੇ ਟੌਪ 10 ਪੰਜਾਬ ਚੋਂ, ਟੌਪ 10 ਪਲੱਸ 2 ਚੋਂ 20 ਹੋ ਗਏ, ਤੇ ਜਿਹੜੇ ਜ਼ਿਲ੍ਹਿਆਂ ਦੇ ਦੋਨਾਂ ਕਲਾਸਾਂ ਦੇ ਟੌਪਰ ਨੇ 44 ਉਹ ਹੋ ਗਏ, ਹਨਾ, 60 70 ਹੋ ਗਏ, 60 70 ਨੂੰ ਜਹਾਜ਼ਾਂ ਝੂਟਾ ਦਵਾਓ ਯਾਰ।
ਇਹਨਾਂ ਨੂੰ ਕਿਤੇ ਵੋਕੇਸ਼ਨਲ ਟ੍ਰਿਪ ਭਾਵੇਂ ਬਣ ਜੇ, ਭਾਵੇਂ ਦੋ ਦੋ ਜਹਾਜ਼ ਕਰ ਲਾਂਗੇ, 30 30 ਕਰ ਲਾਂਗੇ। ਹਾਂ, ਜੇ ਨਹੀਂ ਮਿਲੀਆਂ ਇੱਕ ਜਹਾਜ਼ 60 ਇਕੱਠੀਆਂ, 30 30 ਕਰ ਲਾਂਗੇ, ਪਰ ਕਿਸੇ ਜਿਹੜਾ ਡੈਸਟੀਨੇਸ਼ਨ ਇਸ ਤਰ੍ਹਾਂ ਚੁਣਿਆ, ਕੋਈ ਸਿੱਖ ਕੇ ਵੀ ਆਉਣ ਉੱਥੋਂ, ਕੋਈ ਹਿਸਟੋਰੀਕਲ ਸਿਟੀ ਹੋਵੇ ਜਾਂ ਫਿਰ ਕੋਈ ਪੜ੍ਹਾਈ ਦੇ ਵਿੱਚ ਜਿਹਦੀ 'ਚ ਜ਼ਿਕਰ ਹੋ ਰਹੇ ਨੇ, ਜਿਵੇਂ ਔਰੰਗਾਬਾਦ ਦੀ ਗੱਲ ਕਰ ਲਈਏ ਤਾਂ ਸਿੰਧੂ ਘਾਟੀ ਦੀ ਸੱਭਿਅਤਾ ਪੜ੍ਹਾਈ ਜਾਂਦੀ ਹੈ ਸਾਰੀ ਇਹਨਾਂ ਨੂੰ ਵੀ ਕੀ ਸੀਗਾ, ਹੈ ਨਾ, ਜਾਂ ਫਿਰ ਆਗਰਾ ਹੋ ਗਿਆ, ਜਾਂ ਫਿਰ ਜੇ ਆਪਾਂ ਸਾਊਥ ਵਾਲੇ ਪਾਸੇ ਜਾਣਾ ਕੇਰਲਾ ਦੇ। ਸੋ ਜਿੰਨਾ ਵੀ ਤੁਹਾਡੇ ਸਿਲੇਬਸ 'ਚ ਕੋਈ ਭਾਰਤ ਬਾਰੇ ਹਿਸਟਰੀ 'ਚ ਜਾਂ ਆਪਣਾ ਸਿਵਿਕ 'ਚ ਤੁਸੀਂ ਪੜ੍ਹਦੇ ਹੋ, ਜਾਂ ਤੁਸੀਂ ਪਾਰਲੀਮੈਂਟ ਦੇਖਣੀ ਹੈ ਦੇਸ਼ ਦੀ ਕਿ ਕਿਵੇਂ ਚੱਲਦੀ ਹੈ, ਹੈ ਨਾ, ਉਹ ਵੀ। ਤੇ ਨਾਲ ਇੱਕ ਹੋਰ ਜਿਹੜਾ ਕਿ ਆਪਾਂ ਪਹਿਲਾਂ ਵੀ ਵਾਅਦਾ ਕੀਤਾ ਹੋਇਆ ਕਿ ਜਦੋਂ ਹੁਣ ਆਪਣਾ ਸੈਸ਼ਨ ਆਊਗਾ, ਮੌਨਸੂਨ ਸੈਸ਼ਨ ਆਊਗਾ ਵਿਧਾਨ ਸਭਾ ਦਾ, ਤਾਂ ਇਹਨਾਂ ਬੱਚਿਆਂ ਨੂੰ ਆਪਾਂ ਵਿਧਾਨ ਸਭਾ ਦਾ ਸੈਸ਼ਨ ਵੀ ਦਿਖਾਉਣਾ ਕਿ ਕਿਵੇਂ, ਇਹਨਾਂ ਸਾਰਿਆਂ ਦਾ ਇੱਥੇ ਪ੍ਰਬੰਧ ਕਰਾਂਗੇ। ਸੋ ਤੁਸੀਂ ਤਰੱਕੀਆਂ ਕਰੋ, ਮੌਕੇ ਅਸੀਂ ਆਪੇ ਦੇਈ ਜਾਵਾਂਗੇ। ਤੁਸੀਂ ਬਸ ਪੜ੍ਹਨ ਵਾਲੇ ਬਣੋ, ਉਸ ਤੋਂ ਬਾਅਦ ਕੰਪੀਟੀਸ਼ਨ ਦੀਆਂ ਕਿਤਾਬਾਂ ਪੜ੍ਹ ਕੇ ਨੰਬਰ ਲਓ, ਤਾਂ ਕਿਤੇ 1 ਰੁਪਈਆ ਰਿਸ਼ਵਤ ਨਹੀਂ ਚੱਲੂਗੀ, ਇੱਕ ਕਿਸੇ ਦੀ ਸਿਫਾਰਿਸ਼ ਨਹੀਂ ਚੱਲੂਗੀ ਵੀ ਐਮਐਲਏ ਨੇ ਕਹਿਤਾ ਜਾਂ ਮੰਤਰੀ ਨੇ ਕਹਿਤਾ ਵੀ ਯਾਰ ਨੰਬਰ ਘੱਟ ਨੇ ਪਰ ਬੰਦਾ ਆਪਣਾ ਨਾ, ਅਗਲੀ ਵਾਰ ਨੰਬਰ ਜ਼ਿਆਦਾ ਲੈ ਕੇ ਆ ਜੇ। ਜੇ ਕਿਸੇ ਬੱਚੇ ਨੂੰ ਅਸੀਂ ਕੱਢਾਂਗੇ ਤਾਂ ਉਹ ਵੀ ਤਾਂ ਆਪਣਾ ਹੀ ਹੈ, ਫਿਰ ਕਿਸੇ ਦਾ ਹੱਕ ਤਾਂ ਮਾਰਿਆ ਹੀ ਜਾਊਗਾ ਨਾ ਜੇ ਕੋਈ ਸਿਫਾਰਿਸ਼ ਚੱਲਦੀ ਹੈ। ਤਾਂ ਤੁਸੀਂ ਨੰਬਰ ਲੈ ਲਏ, ਸਾਡੇ ਕੋਲੇ ਰਿਕਾਰਡ ਆ ਜਾਂਦਾ ਵੀ ਆਹ ਨੰਬਰ ਆਏ ਨੇ, ਤੁਹਾਡੇ ਘਰੇ ਚਿੱਠੀ ਆਊਗੀ, ਤੁਹਾਡੇ ਘਰੇ ਈਮੇਲ ਆਊ, ਤੁਹਾਨੂੰ WhatsApp ਤੇ ਮੈਸੇਜ ਆਊ ਕਿ ਆ ਜਾਓ ਭਾਈ, ਆਹ ਨੌਕਰੀ ਤੁਹਾਡਾ ਇੰਤਜ਼ਾਰ ਕਰ ਰਹੀ ਹੈ, ਆਹ ਕੁਰਸੀ ਤੁਹਾਡਾ ਇੰਤਜ਼ਾਰ ਕਰ ਰਹੀ ਹੈ। ਮੈਨੂੰ ਉਮੀਦ ਹੈ, ਅੱਜ ਮੈਨੂੰ ਬਹੁਤ ਚੰਗਾ ਲੱਗਿਆ ਕਿ ਸਾਡਾ ਜਿਹੜਾ ਪੰਜਾਬ ਦਾ ਖਾਸ ਤੌਰ ਤੇ ਐਜੂਕੇਸ਼ਨ ਦਾ ਜਿਹੜਾ ਭਵਿੱਖ ਹੈ, ਉਹ ਬਹੁਤ ਸੇਫ ਹੱਥਾਂ 'ਚ ਹੈ। ਔਰ ਸੇਫ ਹੱਥ ਸਾਡੇ ਪ੍ਰਿੰਸੀਪਲਾਂ ਦੇ ਨੇ, ਸੇਫ ਹੱਥ ਸਾਡੇ ਪੇਰੈਂਟਸ ਦੇ ਨੇ, ਜਿਹੜੇ ਆਪਣੇ ਬੱਚਿਆਂ ਨੂੰ ਮੌਕਾ ਦਿੰਦੇ ਨੇ ਕਿ ਪੜ੍ਹੋ ਔਰ ਤਰੱਕੀਆਂ ਕਰੋ। ਨਹੀਂ ਤਾਂ ਅਗਲਾ ਨਹੀਂ ਤਾਂ ਕਹਿੰਦਾ, ਯਾਰ ਕੁੜੀਆਂ ਕਾਹਦੇ ਵਾਸਤੇ ਪੜ੍ਹਾਈ ਜਾਂਦੇ ਹੋ, ਇਹਨੇ ਤਾਂ ਚਲੇ ਜਾਣਾ, ਇਹਨੂੰ ਤਾਂ ਇੱਥੋਂ ਛੱਡ ਕੇ ਚਲੇ ਜਾਣਾ ਕਿਸੇ ਹੋਰ ਘਰ 'ਚ। ਇਸ ਤਰ੍ਹਾਂ ਦੀ ਸੋਚ ਨਹੀਂ ਰੱਖਣੀ ਚਾਹੀਦੀ, ਕਿਉਂਕਿ ਜੇ ਕੁੜੀ ਪੜ੍ਹਦੀ ਹੈ, ਤਿੰਨ ਚਾਰ ਜਨਰੇਸ਼ਨਾਂ ਪੜ੍ਹ ਜਾਂਦੀਆਂ ਨੇ, ਉਹ ਅਗਲੀ ਪੀੜ੍ਹੀ ਨੂੰ ਪੜ੍ਹਾਊਗੀ, ਅਗਲੀ ਪੀੜ੍ਹੀ ਨੂੰ। ਸੋ ਇਸ ਕਰਕੇ ਐਜੂਕੇਸ਼ਨ ਫ੍ਰੀ ਟੂ ਆਲ ਔਰ ਕੁਆਲਿਟੀ ਐਜੂਕੇਸ਼ਨ, ਸਾਰਿਆਂ ਨੂੰ ਮੌਕਾ ਮਿਲਣਾ ਚਾਹੀਦਾ। ਫਸਟ, ਸੈਕੰਡ, ਜੇ ਉਹ ਬਾਅਦ ਦੀਆਂ ਗੱਲਾਂ ਹੋ ਜਾਂਦੀਆਂ ਨੇ, ਪਰ ਕੋਈ ਬੱਚਾ ਇਹੋ ਜਿਹਾ ਨਾ ਹੋਵੇ ਜਿਹੜਾ ਸਕੂਲ ਨਹੀਂ ਗਿਆ, ਜਿਹੜਾ ਜਾਂ ਕੋਈ ਆਰਥਿਕ ਤੰਗੀ ਕਰਕੇ ਜਾਂ ਸਮਾਜਿਕ ਜ਼ਿੰਮੇਵਾਰੀਆਂ ਬੋਝ ਪੈ ਗਿਆ, ਕਬੀਲਦਾਰੀ, ਕਈਆਂ ਦੇ ਮਾਪੇ ਛੋਟੀ ਉਮਰੇ ਤੁਰ ਜਾਂਦੇ ਆ, ਉਹ ਉਹਨਾਂ ਦੀ ਬਹੁਤ ਛੋਟੀ ਉਮਰੇ ਜ਼ਿੰਮੇਵਾਰੀ ਲੱਗ ਜਾਂਦੀ ਹੈ, ਸਕੂਲ ਚੋਂ ਹਟਣਾ ਪੈ ਜਾਂਦਾ ਜਾਂ ਸਕੂਲ ਜਾ ਹੀ ਨਹੀਂ ਸਕਦੇ। ਸੋ ਉਹ ਆਪਾਂ ਨੇ ਦੇਖਣਾ ਹੈ ਤੇ ਸਰਕਾਰ ਵੱਲੋਂ ਵੀ ਬਹੁਤ ਸਾਰੀ ਇਸ ਤਰ੍ਹਾਂ ਦੀ ਹੈਲਪ ਹੁੰਦੀ ਹੈ ਕਿ ਛੋਟੇ ਘਰਾਂ ਚੋਂ, ਬਿਲਕੁਲ ਗਰੀਬ ਘਰਾਂ ਚੋਂ ਬੱਚੇ ਲੈ ਕੇ ਆਈਏ ਔਰ ਉਹਨਾਂ ਨੂੰ ਪੜ੍ਹਾਈਏ, ਤਾਂ ਹੀ ਉਹ ਉਹਨਾਂ ਦੀ ਜ਼ਿੰਦਗੀ ਬਦਲ ਸਕਦੀ ਹੈ। ਦੇਖੋ, ਲਾਲ ਕਾਰਡ, ਹਰਾ ਕਾਰਡ, ਨੀਲਾ ਕਾਰਡ, ਪੀਲਾ ਕਾਰਡ, ਇਹ ਤੁਹਾਡੀ ਜ਼ਿੰਦਗੀ ਗਰੀਬੀ ਨਹੀਂ ਹਟਾ ਸਕਦਾ। ਸਿਰਫ DMC, ਯਾਨੀ ਕਿ ਡਿਟੇਲ ਮਾਰਕਸ ਕਾਰਡ ਤੁਹਾਡਾ ਜਿਹੜਾ ਹੈ, ਉਹ ਤੁਹਾਡੀ ਜ਼ਿੰਦਗੀ ਬਦਲ ਸਕਦਾ, ਉਹ ਤੁਹਾਡੀ ਗਰੀਬੀ ਚੱਕ ਸਕਦਾ।
ਕਿ ਉਹਦੇ 'ਚ ਜੇ ਤੁਹਾਡੀ ਪਰਸੈਂਟੇਜ ਹਾਈ ਹੈ ਤਾਂ ਤੁਹਾਡਾ ਜਿਹੜਾ ਤਰੱਕੀ ਕਰਨ ਦਾ ਰਾਹ ਜਿਹੜਾ ਖੁੱਲ੍ਹ ਜਾਂਦਾ। ਇੱਕ ਮਜ਼ਦੂਰ ਸੀਗਾ, ਮਜ਼ਦੂਰੀ ਕਰਦਾ ਸੀ। ਉਹਨੇ ਸੋਚਿਆ, ਯਾਰ ਕਈ ਪੀੜ੍ਹੀਆਂ ਤੋਂ ਮਜ਼ਦੂਰੀ ਕਰੀ ਜਾਂਦੇ ਆ, ਗਾਹਾਂ ਵਾਲੀ ਪੀੜ੍ਹੀ ਵੀ ਮਜ਼ਦੂਰ ਹੀ ਬਣੂਗੀ, ਕੀ ਕਰ ਸਕਦੇ ਆ? ਵੀ ਐਂ ਕਰਦੇ ਆ ਵੀ ਥੋੜ੍ਹਾ ਜਿਹਾ ਮੈਂ ਖਰਚਾ ਘਟਾ ਲੈਂਦਾ, ਢਿੱਡ ਬੰਨ੍ਹ ਕੇ ਗੁਜ਼ਾਰਾ ਕਰ ਲੈਂਦਾ, ਇੱਕ ਡੰਗ ਦੀ ਰੋਟੀ ਘਟਾ ਦਿੰਦਾ ਮੈਂ, ਪਰ ਬੱਚੇ ਨੂੰ ਪੜ੍ਹਾ ਲੈਂਦਾ। ਉਹਨੇ ਵੀ ਇੱਦਾਂ ਕੀਤਾ, ਉਹਨੇ ਇੱਕ ਡੰਗ ਦੀ ਰੋਟੀ ਘਟਾਤੀ, ਪੈਸੇ ਬਚਾ ਕੇ ਬੱਚੇ ਨੂੰ ਸਕੂਲ ਚ ਲਾਤਾ। ਚਲੋ ਜੀ, ਬੱਚਾ ਇੰਟੈਲੀਜੈਂਟ ਸੀ, ਕਰਦੇ ਕਰਾਉਂਦੇ ਜੀ ਬੱਚਾ ਜੱਜ ਬਣ ਗਿਆ। ਬੜੀ ਇਲਾਕੇ 'ਚ ਮਹਿਮਾ ਹੋਈ ਵੀ ਇੱਕ ਮਜ਼ਦੂਰ ਦਾ ਬੇਟਾ ਜੱਜ ਬਣ ਗਿਆ ਬਈ। ਬਹੁਤ ਤਰੱਕੀ ਹੋਈ, ਸ਼ਾਬਾਸ਼ੀ ਲੋਕਾਂ ਵੱਲੋਂ ਆਈ। ਹੁਣ ਜਿਸ ਦਿਨ ਜੱਜ ਸਾਹਿਬ ਨੇ ਆਪਣਾ ਕੁਰਸੀ ਸੰਭਾਲਣੀ ਸੀ, ਅਹੁਦਾ ਸੰਭਾਲਣਾ ਸੀ, ਉਸ ਦਿਨ ਉਹ ਵੀ ਚਲਾ ਗਿਆ, ਬਾਪੂ ਵੀ। ਇਸ ਤਰ੍ਹਾਂ ਕੋਰਟ ਦੇ ਜਿਹੜੀ ਕੁਰਸੀ ਤੇ ਬਹਿਣਾ ਸੀ, ਉਹਦੇ ਪਿੱਛੇ ਚੈਂਬਰ ਸੀ, ਜਿਵੇਂ ਆ ਪਿੱਛੇ ਗ੍ਰੀਨ ਰੂਮਸ ਨੇ, ਉਹ ਚੈਂਬਰ 'ਚ ਬੈਠੇ ਜੱਜ ਸਾਹਿਬ ਤੇ ਉਹ ਵੀ ਚਲਾ ਗਿਆ ਆਪਣਾ ਉਹੀ ਦੇਸੀ ਪਰਨਾ ਬੰਨ੍ਹ ਕੇ। ਤੇ ਉਹਨੇ ਕੁਰਸੀ ਤੇ ਬੈਠੇ ਆਪਣੇ ਬੇਟੇ ਦੇ ਮੋਢੇ ਤੇ ਹੱਥ ਰੱਖਿਆ, ਕਹਿੰਦਾ, ਬੇਟਾ ਬਹੁਤ ਬਹੁਤ ਵਧਾਈਆਂ। ਉਹ ਕਹਿੰਦਾ, ਧੰਨਵਾਦ ਬਾਪੂ ਜੀ। ਤੇ ਕਹਿੰਦਾ, ਤੂੰ ਹੁਣ ਦੱਸ ਵੀ ਤੇਰੀਆਂ ਨਜ਼ਰਾਂ 'ਚ ਇਸ ਵਕਤ ਸਭ ਤੋਂ ਵੱਧ ਤਾਕਤਵਰ ਦੁਨੀਆ ਦਾ, ਸਭ ਤੋਂ ਵੱਧ ਖੁਸ਼ਨਸੀਬ ਤੇ ਸਭ ਤੋਂ ਵੱਧ ਖੁਸ਼ ਬੰਦਾ ਕੌਣ ਹੋ ਸਕਦਾ ਤੇਰੀ ਨਜ਼ਰਾਂ 'ਚ ਇਸ ਵਕਤ? ਉਹ ਕਹਿੰਦਾ, ਬਾਪੂ ਜੀ ਮੈਂ ਕਹਿੰਦਾ ਜਿਹਨੂੰ ਮਰਜ਼ੀ ਬਰੀ ਕਰ ਸਕਦਾ, ਜਿਹਨੂੰ ਮਰਜ਼ੀ ਸਜ਼ਾ ਦੇ ਸਕਦਾ, ਮੇਰੇ ਤੋਂ ਵੱਧ ਤਾਕਤਵਰ, ਮੇਰੇ ਤੋਂ ਵੱਧ ਖੁਸ਼ ਜਾਂ ਖੁਸ਼ਨਸੀਬ ਬੰਦਾ ਨਹੀਂ ਹੋ ਸਕਦਾ। ਉਹਨੇ ਫੇਰ ਪੁੱਛਿਆ, ਕਹਿੰਦਾ, ਬੇਟਾ ਫੇਰ ਦੱਸ ਦੇ, ਇਸ ਵਕਤ ਤੇਰੀਆਂ ਨਜ਼ਰਾਂ ਸਭ ਤੋਂ ਵੱਧ ਤਾਕਤਵਰ, ਖੁਸ਼ਨਸੀਬ ਤੇ ਖੁਸ਼ ਬੰਦਾ ਕੌਣ ਹੋ ਸਕਦਾ ਹੈ? ਕਹਿੰਦਾ, ਬਾਪੂ ਜੀ ਮੈਂ। ਉਹ ਦਿਲ ਟੁੱਟ ਗਿਆ ਬਾਪੂ ਦਾ। ਕਹਿੰਦਾ, ਚਲੋ ਠੀਕ ਹੈ, ਠੀਕ ਹੈ ਪੁੱਤ, ਵਧਾਈਆਂ ਬਹੁਤ ਬਹੁਤ। ਐਂ ਕਹਿ ਕੇ ਤੁਰ ਗਿਆ। ਗੇਟ ਤੇ ਜਾ ਕੇ ਫੇਰ ਪੁੱਛ ਲਿਆ, ਕਹਿੰਦਾ ਵੀ ਹੁਣ ਦੱਸ ਦੇ, ਸਭ ਤੋਂ ਵੱਧ ਤਾਕਤਵਰ, ਸਭ ਤੋਂ ਵੱਧ ਖੁਸ਼ਨਸੀਬ ਤੇ ਸਭ ਤੋਂ ਵੱਧ ਖੁਸ਼ ਬੰਦਾ ਇਸ ਵਕਤ ਦੁਨੀਆ 'ਚ ਤੇਰੀਆਂ ਨਜ਼ਰਾਂ 'ਚ ਕੌਣ ਹੋ ਸਕਦਾ? ਕਹਿੰਦਾ, ਬਾਪੂ ਜੀ ਤੁਸੀਂ। ਉਹ ਕਹਿੰਦਾ, ਯਾਰ 15 ਸਕਿੰਟ ਪਹਿਲਾਂ ਆਹੀ ਗੱਲ ਪੁੱਛੀ ਸੀ ਦੋ ਵਾਰੀ ਮੈਂ, ਉਦੋਂ ਤਾਂ ਤੂੰ ਆਪਣਾ ਨਾਂ ਲਿਆ ਸੀ, ਹੁਣ ਤੂੰ ਮੇਰਾ ਨਾਂ ਕਿਉਂ ਲੈਂਦਾ? ਕਹਿੰਦਾ, ਬਾਪੂ ਜੀ ਜਿਸ ਵੇਲੇ ਤੁਸੀਂ ਉਹ ਦੋ ਵਾਰੀ ਪੁੱਛਿਆ ਸੀ ਨਾ, ਉਸ ਵੇਲੇ ਤੁਹਾਡਾ ਹੱਥ ਮੇਰੇ ਮੋਢੇ ਤੇ ਸੀ, ਔਰ ਜੇ ਤੁਹਾਡੇ ਵਰਗੇ ਬਾਪੂ ਦਾ ਹੱਥ ਕਿਸੇ ਵੀ ਪੁੱਤ ਦੇ ਮੋਢੇ ਤੇ ਹੋਵੇ, ਉਹ ਤੋਂ ਵੱਧ ਤਾਕਤਵਰ, ਉਹ ਤੋਂ ਵੱਧ ਖੁਸ਼ ਤੇ ਉਹ ਤੋਂ ਵੱਧ ਖੁਸ਼ਨਸੀਬ ਕੋਈ ਹੋ ਨਹੀਂ ਸਕਦਾ। ਪਰ ਜਦੋਂ ਹੁਣ ਤੁਸੀਂ ਦਰਵਾਜ਼ੇ ਕੋਲ ਜਾ ਕੇ ਪੁੱਛਿਆ, ਉਦੋਂ ਤੁਹਾਡਾ ਹੱਥ ਮੇਰੇ ਮੋਢੇ ਤੇ ਨਹੀਂ ਹੈਗਾ। ਅਸਲ 'ਚ ਦੁਨੀਆ ਦੇ ਸਭ ਤੋਂ ਵੱਧ ਤਾਕਤਵਰ, ਖੁਸ਼ ਤੇ ਖੁਸ਼ਨਸੀਬ ਇਸ ਵਕਤ ਤੁਸੀਂ। ਸੋ ਉਹ ਹੱਥ ਜਿਹੜੇ ਨੇ, ਉਹਨਾਂ ਦੀ ਕਦਰ ਕਰਨੀ ਹੈ। ਨੰਬਰ ਤੁਹਾਡੇ ਆਉਂਦੇ ਨੇ, ਹੱਥ ਕਿਸੇ ਹੋਰ ਦਾ ਹੁੰਦਾ ਹੈ। ਕੋਈ ਨਾ ਕੋਈ ਪਰਦੇ ਦੇ ਪਿੱਛੇ ਮਿਹਨਤ ਕਰ ਰਿਹਾ ਹੁੰਦਾ, ਤੁਹਾਡੇ ਵਾਸਤੇ ਦੁਆਵਾਂ ਕਰ ਰਿਹਾ ਹੁੰਦਾ ਹੈ। ਉਹਨਾਂ ਸਾਰਿਆਂ ਦਾ ਜਿਹੜਾ ਸਤਿਕਾਰ ਕਰਨਾ, ਉਹਨਾਂ ਨੂੰ ਬਣਦਾ ਕ੍ਰੈਡਿਟ ਦੇਣਾ ਆਪਣਾ ਫਰਜ਼ ਬਣਦਾ।